ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਦੁੱਖ ਭੰਜਨੇ ਸਾਹਿਬ ਦਾ ਪਾਠ ਘਰ ਦੀ ਸੁਖ ਸ਼ਾਂਤੀ ਤੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਸਭ ਪੂਰੀਆਂ ਹੋਣਗੀਆਂ ਜੀ ਘਰ ਵਿੱਚ ਜ਼ਰੂਰ ਲਾਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੌੜੀ ਮਹੱਲਾ ਪੰਜਵਾ ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪੈ ਆਰਾਧੀ ਹੈ ਪੂਰਨ ਸਤਗੁਰ ਗਿਆਨ ਰਹਾਉ ਜਿਤ ਕਟ ਵਸੈ ਪਾਰ ਬ੍ਰਹਮ ਸੋਇ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣਿਆ ਨ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਪੁਰ ਅਗਮ ਅਗਾਦ ਬਈ ਕਿਰਪਾਲ ਬਸਾਈਆ ਨੱਠੇ ਸੋਗ ਸੰਤਾਪ ਤਤਿ ਵਾਉ ਨ ਲਗਈ ਸਤਿਗੁਰ ਰਖੇ ਆਪ ਗੁਰ ਨਾਰਾਇਣ ਦਾਏ ਗੁਰ ਗੁਰ ਸੱਚਾ ਸਿਰਜਨਹਾਰ ਗੁਰ ਤੁਟੇ ਸਭ ਕਿਛ ਪਾਇਆ ਜਨ ਨਾਨਕ ਸਤਬਲਹਾਰ ਗੌੜੀ ਮਹੱਲਾ ਪੰਜਵਾ ਸੁਕੇ ਹਰੇ ਕੀ ਏਕ ਨਮਾਹੇ ਅੰਮ੍ਰਿਤ ਦ੍ਰਿਸ਼ ਸਚ ਜੀਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦਿਨਨੀ ਆਪਣੇ ਸੇਵ ਰਹਾ ਮਿਟ ਗਏ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤ ਗੁਰ ਗੁਣਤਾਸਾ ਦੁਖ ਨਾ ਟੇ ਸੁਖ ਆਏ ਸਮਾਏ ਢੀਲ ਨਾ ਪਰੇ ਜਾ ਗੁਰ ਫਰਮਾਏ ਇਚ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੋੜੀ ਮਹੱਲਾ 5 ਤਾਪ ਗਏ ਪਾਏ ਪ੍ਰਭ ਸਾੰਤ ਸੀਤਲ ਭਏ ਕੀਨੇ ਪ੍ਰਭ ਦਾਤ ਪ੍ਰਭ ਕਿਰਪਾ ਤੇ ਭਏ ਸੁਹੇਲੇ ਜਨਮ ਜਨਮ ਕੇ ਵਿਚਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆ ਥਾਉ ਸਹਜ ਸੁਭਾਇ ਬੋਲੇ ਹਰ ਬਾਣੀ ਆਠ ਪੈਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗੋੜੀ ਮਹੱਲਾ ਪੰਜਵਾ ਕੋਟ ਬਿਗਨ ਹਿਰੇ ਕਿਨ ਮਾਹੇ ਹਰ ਹਰ ਕਥਾ ਸਾਥ ਸੰਗ ਸੁਨਾਹੇ ਪੀਵਤ ਰਾਮ ਰਸ ਅੰਮ੍ਰਿਤ ਗੁੰਜਾਸ ਜਪ ਹਰ ਚਰਨ ਮਿਟੇ ਖੁੰਦਤਾਸ ਰਹਾਉ ਸਰਬ ਕਲਿਆਣ ਸੁਖ ਸਹਿਜ ਨਿਦਾਨ ਜਾ ਕੇ ਹਿਰਦੈ ਵਸੈ ਭਗਵਾਨ ਔਖਦ ਮੰਤਰ ਤੰਤ ਸਵਿਸ਼ਾਰ ਕਰਨੇ ਹਾਰਿ ਦੈ ਮੈ ਧਾਰ ਤਜ ਸਭ ਪਰਮ ਪਜਿ ਉਪਾਰ ਬ੍ਰਹਮ ਕਹ ਨਾਨਕ ਟਲੇ ਹੋ ਧਰਮ ਗੋੜੀ ਮਹੱਲਾ ਪੰਜਵਾ ਸਾਂਤ ਪਏ ਗੁਰ ਗੋਬਿੰਦ ਪਾਏ ਤਾ ਪਾ ਬਿਣ ਸੇ ਮੇਰੇ ਭਾਏ ਰਹਾਉ RAM ਨਾਮ ਨਿਤ ਰਸਨ ਬਖਾਨ ਬਿਣ ਸੇ ਰੋਗ ਭਏ ਕਲਿਆਣ ਪਾਰ ਬ੍ਰਹਮ ਗੁਣ ਅਗੰਬ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਤ ਨੀਤ ਗਏ ਬਿਆਦੁ ਬ੍ਰੇਜਨ ਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸਰਨਾਈ ਗੋੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭੈ ਸੇਵ ਰਹਾ ਸਿਤਲਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗੋੜੀ ਮਹੱਲਾ ਪੰਜਵਾ ਥਿਰ ਕਰ ਬੈ ਸਭ ਹਰਜਨ ਪਿਆਰੇ ਸਤਿਗੁਰ ਤੁਮਰੇ ਕਾ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸਤਸਵਸ ਕਰ ਦਿਨੇ ਅੰਮ੍ਰਿਤ ਨਾਮ ਮਹਾਰਸ ਪੀਨੇ निरपो होए भजो भगवान साध संगत मिल कीनो दान शरण परे प्रभ अंतर जामे नानक ओट पकरी प्रभ स्वामी गौड़ी महला पंजवा राख पिता प्रमेरे मोहे निर्गुण सब गुण तेरे रहाओ पंच बिखादी एक गरीबा राखो राखन हारे ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ ਕਰ ਕਰ ਹਾਰਿਓ ਅਨਕ ਬ ਭਾਂਤੇ ਛੋੜੈ ਕਤਹੁ ਨਾਹੀ ਏਕ ਬਾਤ ਸੁਨਤਾ ਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮੇਲੇ ਮੋਹੇ ਤਿੰਨ ਤੇ ਧੀਰਜ ਪਾਇਆ ਸੰਤੀ ਮੰਤ ਦਿਓ ਮੋਹੇ ਨਿਰਪੋ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਹ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪੰਨਿਰਬਾਣੀ ਬਿਲਾਵਲ ਮਹੱਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗ ਨ ਲਾਗੇ ਜਪੇ ਅਲੱਖੀਆ ਭੇਵ ਤਰਤਪਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾਉ ਸਵਣੀ ਥਾਏ ਰਵਿਆ ਆਪ ਆਜ ਗਾ ਜਾ ਕਾ ਵਡ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਏ ਵੁਠੇ ਸਭ ਸੁਖ ਪਾਏ ਸਤਗੁਰ ਤੁਠੇ ਪਾਰ ਬ੍ਰਹਮ ਪ੍ਰਭੈ ਰਖਵਾਲੇ ਜਿਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਕਸੰਪ੍ਰਤ ਪਲੇ ਬਿਲਾਵਲ ਮਹੱਲਾ ਪੰਜਵਾਂ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰਦੁ ਘਾਟਿਆ ਦਿਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਉ ਅਕਥ ਕਥਾ ਅੰਮ੍ਰਿਤ ਪ੍ਰਭ ਬਾਣੀ ਕਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾਂ ਸ਼ਾਂਤ ਪਾਏ ਗੁਰ ਸਤਗੁਰ ਪੂਰੇ ਸੁਖਿ ਉਪਜੇ ਬਾਜੀ ਅਨਹਦ ਧੂਰੇ ਰਹਾਉ ਤਾ ਪਾਪ ਸੰਤਾ ਬਿਨਾਸੇ ਹਰ ਸਿਮਰਤਿ ਕਿਲ ਵਿਕਸਵ ਨਾਸੇ ਆਨੰਦ ਕਰੋ ਮਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਂ ਸਵਾਰੀ ਬਿਲਾਵਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਧ ਸਮਾਰਿਆ ਸਾਧ ਜਨਾ ਹੋਏ ਕਿਰਪਾਲਾ ਬਿਕਸੇ ਸ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੇ ਆਰਜਾ ਹਰ ਗੋਬਿੰਦ ਕੀ ਸੋਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰਿੰਨ ਤ੍ਰਿਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨਿਚ ਨਾਨਕ ਫਲ ਪਾਏ ਪੂਰਣਿ ਚ ਪੁਜਾਰਿਆ ਬਿਲਾਵਲ ਮਹੱਲਾ ਪੰਜਵਾਂ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਭਈ ਸੁਖ ਸਹਿਜ ਘਰ ਆਇਆ ਰਹਾਉ ਰਜ ਰਜ ਭੋਜਨ ਖਾਵੋ ਮੇਰੇ ਭਾਏ ਅੰਮ੍ਰਿਤ ਨਾਮ ਰਿੱਧ ਮਹਿ ਧਿਆਇ ਨਾਨਕ ਗੁਰਪੂਰੇ ਸਰਨਾਇ ਜਿਨੇ ਆਪਣੇ ਨਾਮ ਕੀ ਪੈ ਜਿਰ ਖਾਈ ਬਿਲਾਵਲ ਮਹਲਾ ਪੰਜਵਾ ਤਾਪ ਸੰਤਪਾ ਸਗਲੇ ਗਏ ਬਿਨ ਸੇ ਤੇ ਰੋਗ ਪਾਰ ਬ੍ਰਹਮ ਤੋਂ ਬਖਸੀਆ ਸੰਤਨ ਰਸ ਭੋਗ ਰਹਾ ਸਰਵ ਸੁਖਾਂ ਤੇਰੀ ਮੰਡਲੇ ਤੇਰਾ ਮਨ ਤਨ ਆਰੋਗ ਗੁਣ ਗਾਵਨ ਨਿਤਰਾਮ ਕੇ ਏ ਅਵਖਦ ਜੋਗ ਆਏ ਵਸੋ ਕਰ ਦੇ ਸਮੈ ਏ ਭਲੇ ਸੰਜੋਗ ਨਾਨਕ ਪ੍ਰਭ ਸੋ ਪ੍ਰਸੰਨ ਭੈ ਲੈ ਗਏ ਬਿਓਗ ਬਿਲਾਵਲ ਮਹੱਲਾ ਪੰਜਵਾ ਪੰਦਨ ਕਾਟੇ ਆਪ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਪਾਰ ਬਰੰਤਾ ਕੀ ਨਦਰ ਨਿਹਾਲ ਗੁਰਪੂਰੇ ਕਿਰਪਾ ਕਰੇ ਕਾਟਿਆ ਦੁਖ ਰੋਗ ਮਨ ਤਨ ਸੇਤਲ ਸੁਖੀ ਭਇਆ ਪ੍ਰਵ ਧਿਆਵਣ ਜੋਗ ਰਹਾਉ ਆਉ ਕਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮੰਤਨ ਹਿਤਾਇ ਫਿਰ ਦੋਖ ਨਾ ਜਾਪੈ ਹਰ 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 ਜਾਪਿ ਅੰਤਰ ਲਿਵ ਲਾਈ ਕਿਲ ਵਿਕੂਤਰ ਸੁਧ ਹੋਏ ਸਾਧੂ ਸਰਨਾਇ ਸੁਣ ਤਜਪ ਤਹਰ ਨਾਮ ਜਸ ਤਾ ਕੀ ਦੁਰ ਬਲਾਇ ਮਹਾ ਮੰਤਰ ਨਾਨਕ ਤੈ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਵਾ ਹਰ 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 ਆਰਾਧੀ ਐ ਹੋਇਆ ਆਰੋਗ ਰਾਮ ਚੰਦ ਕੀ ਲਸਟਿਕਾ ਜਨ ਮਾਰਿਆ ਰੋਗ ਰਹਾਉ ਗੁਰਪੂਰਾ ਹਰ ਜਾਪਿਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰ ਨੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨਸੈ ਬਯੋਗ ਨਾਨਕ ਪ੍ਰਭ ਸਰਨਾਗਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹੱਲਾ 5 ਦੋ ਪਦੇ ਕਰ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਵਰ ਪਾਵ ਸੋ त्यागਿਆ دارو ਨਾਮ ਲਿਆ ਤਾ ਪਾਵ ਸਭ ਮਿਟੇ ਰੋਗ ਸੀਤਲ ਮਨ ਭਇਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰਾਕਣ ਹਾਰੇ ਰਾਖਿਆ ਆਪਣੇ ਕਰਮਿਆ ਰਹਾ ਬਾਂਹਾਂ ਪਕੜ ਪ੍ਰਭ ਕਾਢਿਆ ਕਿੰਨਾ ਪਨਿਆ ਸਿਮਰ ਸਿਮਰ ਮੰਤਨ ਸੁਖੀ ਨਾਨਕ ਨਿਰਭਇ ਬਿਲਾਵਲ ਮਹੱਲਾ ਪੰਜਵਾ ਰੋਗ ਮਿਟਾਇਆ ਆਪ ਪ੍ਰਭ ਉਪਜਸ ਸੰਤ ਵੱਡ ਪ੍ਰਤਾਪ ਚਰਜ ਰੂਪ ਹਰ ਕਿੰਨੇ ਦਾਤ ਗੁਰ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਿਸ ਕੀ ਸਰਨਾਗਤੀ ਜੋ ਸਦਾ ਸਹਾਈ ਰਹਾਵ ਬਿਰਤੀ ਕਦੇ ਨ ਹੋਵੇ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਇ ਜੋ ਗਿਰਦਹ ਮਾਰੇ ਰਾਮਕਾਰ ਦੁੱਖ ਲਗੈ ਨਾ ਪਾਏ ਸਤਿਗੁਰ ਪੂਰਾ ਪੇਟਿਆ ਜਿਨ ਬਣਤ ਬਣਾਏ ਰਾਮ ਨਾਮ ਓਖ ਦੀ ਆਏ ਕਲਿਵਲਾਈ ਰਹਾਉ ਰੱਖ ਲੀਤਨ ਰਖਣ ਹਾਰ ਸਭ ਬਿਆਦ ਮਿਟਾਏ ਕਹ ਨਾਨਕ ਕਿਰਪਾ ਭਈ ਪ੍ਰਭ ਭੈ ਸਹਾਈ ਬਿਲਾਵਲ ਮਹਲਾ 5 ਆਪਣੇ ਬਾਲ ਕਾ ਪ੍ਰਖਿਨ ਪਾਰ ਬ੍ਰਹਮ ਗੁਰਦੇਵ ਸੁਖ ਸ਼ਾਂਤ ਸਹਿਜ ਆਨੰਦ ਭਈ ਪੂਰਨ ਭਈ ਸੇਵ ਰਹਾਉ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਲੇ ਨ ਜਾਕਾ ਵਡ ਪਰਤਾਪ ਦੋ ਕਮਾਰੇ ਬਖਸ਼ਿਐ ਨੇ ਆਪਣੀ ਕਲਤਾਰੀ ਮਨ ਪਾਂਛਤ ਫਲ ਦਿੱਤੈ ਨਾਨਕ ਬਲਹਾਰੀ ਬਿਲਾਵਲ ਮਹੱਲਾ ਪੰਜਵਾ ਤਾਪ ਲਾਇਆ ਗੁਰ ਸਿਰਜਨ ਹਾਰ ਸਤਿਗੁਰੇ ਆਪਣੇ ਕੋ ਬਲ ਜਾਏ ਜਿਨ ਪੈਂਜ ਰਖੇ ਸਾਰ ਸੰਸਾਰ ਰਹਾਉ ਕਰਮ ਮਸਤਕ ਤਾਰ ਬਾਲਕ ਰਕਲਿਨ ਪ੍ਰਭ ਅੰਮ੍ਰਿਤ ਨਾਮ ਹਾਰਸ ਦਿਨੋ ਦਾਸ ਕੀ ਲਾਜ ਰਖੈ ਮਿਰਬਾਨ ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ ਬਿਲਾਵਲ ਮਹੱਲਾ ਪੰਜਵਾ ਤਾ ਪਾਪ ਤੇ ਰਖੇ ਆਪ ਸਿਤਲ ਭਏ ਗੁਰ ਚਰਨੇ ਲਾਗੇ RAM ਨਾਮ ਹਿਰਦੈ ਮੈਂ ਜਾਪ ਰਹਾ ਕਰ ਕਿਰਪਾ ਹਸਤ ਪ੍ਰਵ ਦਿਨੇ ਜਗਤ ਉਧਾਰਨ ਅਖੰਡ ਪ੍ਰਤਾਪ ਦੁੱਖ ਬਿਨ ਸੇ ਸੁਖ ਅਨੰਦ ਪ੍ਰਵੇਸ਼ਾ ਤ੍ਰਿਸ਼ਨ 부ਜੀ ਮਨ ਤਨ ਸੱਚ ਧਰਾਪ ਨਾਥ ਕੋ ਨਾਥ ਸਰਣ ਸਮਰਤਾ ਸਗਲ ਸ੍ਰੇਸ਼ਟ ਕੋ ਮਾਈ ਬਾਪ ਭਗਤ ਵਛਲ ਪੈ ਭੰਜਨ ਸਵਾਮੀ ਗੁਣ ਗਾਵਤ ਨਾਨਕ ਆਲਾਪ ਸੋਰਠ ਮਹੱਲਾ ਪੰਜਵਾ ਕਾਰਿਸ਼ਿ ਨਾਨਕ ਸਿਮਰ ਪ੍ਰਭੈ ਆਪਣਾ ਮਨ ਤਨ ਭੈ ਅਰੋਗਾ ਕੋਟ ਬਿਕਣ ਲਾਤੇ ਪ੍ਰਭ ਸਰਨਾ ਪ੍ਰਗਟੇ ਭਲੇ ਸੰਜੋਗਾ ਪ੍ਰਭਾਣੀ ਸ਼ਬਦ ਸੁਭਾਕੇਆ ਗਾਓ ਸੁਨੋ ਪੜੋ ਨਿਤ ਪਾਏ ਗੁਰਪੂਰੈ ਤੂੰ ਰਾਖਿਆ ਰਹਾ ਸੱਚਾ ਸਾਵਿਆ ਮਿੱਤ ਵਡਾਈ ਭਗਤ ਵਿਸ਼ਾਲ ਦਿਆਲਾ ਸੰਤਾਂ ਕੇ ਪੈੰਜ ਰੱਖਦਾ ਆ ਆਦ ਬਿਰਧ ਪ੍ਰਤਪਾਲਾ ਹਰੇ ਅੰਮ੍ਰਿਤ ਨਾਮ ਭੋਜਨਿਤ ਪੁੰਚੋ ਸਰਵੇਲਾ ਮੁਕ ਪਾਵੋ ਜਰਾ ਮਰਾ ਤਾਪ ਸਭ ਨਾਟਾ ਗੁਣ ਗੋਵਿੰਦਿਤ ਗਾਵੋ ਸੁਣੀ ਅਰਦਾਸ Swami ਮੇਰੇ ਸਰਬ ਕਲਾ ਬਣਾਈ ਪ੍ਰਗਟ ਭਏ ਸਗਲੇ ਜੁਗ ਅੰਤਰ ਗੁਰ ਨਾਨਕੀ ਵਡਿਆਈ ਸੋਰਾਟ ਮਹੱਲਾ ਪੰਜਵਾ ਸੋਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੇ ਚਰਨਹਿ ਹਾਰਿਆ ਰੱਖਣ ਹਾਰੇ ਰੱਖਿਓ ਬਾਰਿਕ ਸਤਗੁਰ ਤਾਪ ਉਤਾਰਿਆ ਉਬਰੇ ਸਤਗੁਰ ਕੀ ਸਰਨਾਏ ਜਾ ਕੇ ਸੇਵਨਾ ਵਰਤੀ ਜਾਏ ਰਹਾਵ ਕਰ ਮੈਂ ਸੋਖ ਬਾਰ ਫੁਣ ਸੁੱਕਾ ਪ੍ਰਭੇ ਆਪਣੇ ਭਏ ਦਿਆਲਾ ਨਾਨਕ ਬਿਗਨ ਨ ਲਾਗੇ ਤੋ ਮੇਰਾ ਪ੍ਰਭ ਹੋ ਆ ਕਿਰਪਾਲਾ ਸੋਰਠ ਮਹੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੇ ਪ੍ਰਭੇ ਆਪਣਾ ਕਿਰਪਾ ਧਾਰੀ ਆਠ ਪੈਰ ਆਰਾਧੋ ਸੁਆਮੀ ਪੂਰਨ ਕਲ ਹਮਾਰੀ ਹਰ ਜਿਉ ਤੂ ਸੁਖ ਸੰਪਤ ਰਾਸ ਰੱਖ ਲਿਓ ਭਾਈ ਮੇਰੇ ਕੋ ਪ੍ਰਭ ਆਗੇ ਅਰਦਾਸ ਰਹਾ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਖਸਮ ਭਰੋਸਾ ਕਹੋ ਨਾਨਕ ਗੁਰੂ ਪੂਰਾ ਭੇਟਿਓ ਮਿਟਿਓ ਸਗਲਾਂ ਦੇਸਾ ਸੌਰਠ ਮਹੱਲਾ ਪੰਜਵਾ ਸਿਮਰ ਸਿਮਰ ਗੁਰ ਸਤਿਗੁਰੇ ਆਪਣਾ ਸਕਲਾ ਦੁਖ ਮਿਟਾਇਆ ਤਾਪ ਰੋਗ ਗਏ ਗੁਰ ਬਚਨੀ ਮਨਿ ਛੇਵਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਣ ਸਮਰਤ ਸੁਆਮੀ ਪੂਰਨਪੁਰਖ ਬਿਦਾਤਾ ਰਹਾ ਆਨੰਦ ਬਿਨੋਦ ਮੰਗਲ ਗੁਣ ਗਾਵੋ ਗੁਰ ਨਾਨਕ ਭੈ ਦਿਆਲਾ ਜੈ ਜੈ ਘਰ ਭੈ ਜਗ ਭੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੌਰਠ ਮਹੱਲਾ ਪੰਜਵਾ ਦੁਰਤਗਵਾਇ ਹਰ ਪ੍ਰਭਿ ਆਪੇ ਸਭ ਸੰਸਾਰੁ ਬਾਰਿਆ ਪਾਰ ਪਰਮ ਪ੍ਰਭਿ ਕਿਰਪਾ ਤਾਰੀ ਆਪਣਾ ਬਿਰਧ ਸਮਾਰਿਆ ਹੋਇ ਰਾਜੇ RAM ਕੀ ਰਖਵਾਲੀ ਸੂਖ ਸਹਿਜ ਆਨੰਦ ਗੁਣ ਗਾਵ ਮਨ ਤੰਦੇ ਸਖਾਲੇ ਰਹਾਉ ਪਤ ਤਦਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਭਾਸਾ ਬਖਸ਼ਲੇ ਸੋ ਸਚੈ ਸਾਇ ਸੁਨ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾ ਬਖਸ਼ਿਆ ਪਾਰ ਪਰਮ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸਰਨੇ ਉਬਰੇ ਕਾਰਜ ਸਗਲ ਸਵਾਰੇ ਹਰ ਜਨ ਸਿਮਰਿਆ ਨਾਮੇ ਆਧਾਰ ਤਾਪ ਉਤਾਰਿਆ ਸਤਗੁਰੂ ਪੂਰੇ ਆਪਣੀ ਕਿਰਪਾ ਧਾਰ ਰਹਾ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੇ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਖਿਆ ਸੋਰਠ ਮਹੱਲਾ ਪੰਜਵਾ ਪਾਏ ਕਿਰਪਾਲ ਗੁਰੂ ਗੋਬਿੰਦਾ ਸਗਲ ਮਨੋਰਤ ਪਾਏ ਅਸਥਿਰ ਪੈ ਲਾਗ ਹਰ ਚਰਨੀ ਗੋਬਿੰਦ ਕੇ ਗੁਣ ਗਾਏ ਭਲੋ ਸਮੂਰਤ ਪੂਰਾ ਸਾਥ ਸਹਿਜ ਆਨੰਦ ਨਾਮ ਜਪ ਵਾਜਿ ਅਨਹਦ ਤੂਰਾ ਰਹਾਉ ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਏ ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸਗਲੇ ਚ ਭਜਾਈ ਸੋਰਠ ਮਹੱਲਾ ਪੰਜਵਾ ਸੰਤੋ ਹਰ ਹਰ ਨਾਮ ਧਿਆਏ ਸੁਖ ਸਾਗਰ ਪ੍ਰਵਿਸਰੋ ਨਾਹੀ ਮਣ ਚਿੰਦਿਆੜਾ ਹਲ ਪਾਈ ਰਹਾਉ ਸਤਿਗੁਰ ਪੁਰਹਿ ਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰੰਪਰ ਭਏ ਦਿਆਲਾ ਦੁੱਖ ਮਿਟਿਆ ਸ ਪਰਵਾਰੀ ਸਰਵ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਹੈ ਅਦਾਰ ਨਾਨਕ ਪਤਰਾ ਕੀ ਪਰਮੇਸ਼ਰ ਉਦ੍ਰਿਆ ਸਭ ਸੰਸਾਰ ਸੋਰਠ ਮਹੱਲਾ ਪੰਜਵਾ ਮੇਰਾ ਸਤਿਗੁਰ ਖਵਾਲਾ ਹੋਆ ਧਾਰ ਕਿਰਪਾ ਪ੍ਰਭਾਤ ਦੇ ਰਾਖਿਆ ਹਰ ਗੋਬਿੰਦ ਨਮਨ ਰੋ ਆ ਰਹਾ ਤਾਪ ਗਿਆ ਪ੍ਰਭਿਆ ਮਿਟਾਇਆ ਜਨ ਕੀ ਲਾਜ ਰਖਾਈ ਸਾਥ ਸੰਗਤ ਸਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦਉ ਐ ਸਵਾਰੇ ਹਮਰਾ ਗੁਣਿਆ ਗੁੰਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸੋਰਠ ਮਹੱਲਾ ਪੰਜਵਾ ਜੀ ਜੰਦਰ ਸਬ ਤਿਸਕੇ ਕੀਏ ਸੋਇ ਸੰਤ ਸਹਾਈ ਆਪਣੇ ਸੇਵਕ ਆਪੇ ਰਖੈ ਪੂਰਨ ਭਈ ਵਡਾਈ ਪਾਰ ਬ੍ਰਹਮਪੂਰਾ ਮੇਰੇ ਨਾਲ ਗੁਰਪੂਰੈ ਪੂਰੀ ਸਵਰਾਖੀ ਹੋਏ ਸਰਬਦਿਆਲ ਰਹਾ ਆਣਦ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਇ ਰਖੈ ਜਿਉ ਬਾਰਕ ਪਤਮਾਤਾ ਸੋਰਟ ਮਹੱਲਾ ਪੰਜਵਾ ਖਾਂਡ ਪਾਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੁਰ ਰਹਿ ਰਾਖੇ ਸਰਣ ਸੱਚੇ ਕੀ ਤਾਂ ਕੇ ਪਰਮੇਸ਼ਰਾ ਪਹਵਾਰਖਵਾਲਾ ਸਾਥ ਸਹਿ ਸੁਖਿਨ ਮੈਂ ਉਪਜੇ ਮਨ ਹੋਆ ਸਦਾ ਸੁਖਾਲਾ ਰਹਾ ਹਰ ਹਰ ਨਾਮ ਦੀਓ ਧਾਰੋ ਤਿੰਨ ਸਗਲਾ ਰੋਗ ਬਿਦਾਰੋ ਆਪਣੀ ਕਿਰਪਾ ਧਾਰੀ ਤਿੰਨ ਸਗਲੇ ਬਾਤ ਸਵਾਰੀ ਪ੍ਰਭ ਜਪਨਾ ਬਿਰਦ ਸਮਾਰਿਆ ਹਮਰਾ ਗੁਣਿਆ ਗੁਨਾਂ ਵਿਚਾਰਿਆ ਗੁਰ ਕਾ ਸ਼ਬਦ ਭਇਆ ਸਾਖੀ ਜਿਸ ਅਗਲੀ ਲਾਜ ਰਾਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੇ ਗਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈੰਜ ਰਾਖੀ ਬਿਲਾਵਲ ਮਹੱਲਾ ਪੰਜਵਾਂ ਆਗੇ ਪਾਛੇ ਕੁਸ਼ਲ ਭਇਆ ਗੁਰਪੂਰੈ ਪੂਰੀ ਸਵਰਾਖੀ ਪਾਰ ਬਰਨ ਪ੍ਰਭ ਕਿੰਨੀ ਮਯਾਰਾ ਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸਾਥ ਸਹਿਜ ਆਨੰਦ ਗੁਣ ਗਾਏ ਦੂਤ ਦੁਸ਼ਟ ਸਭ ਹੋਏ ਖਿਆ ਗੁਣਿਆ ਗੁਣ ਪ੍ਰਭ ਕਛ ਨ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤੁੱਲ ਵਡਿਆਇ ਅਚ ਤੇ ਬਿਨਾਸੀ ਨਾਨਕ ਉਚਰੈ ਹਰ ਕੀ ਜਇ ਗੁਣਿਆ ਗੁਣ ਪ੍ਰਭ ਕਛ ਨ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤੁੱਲ ਵਡਿਆਈਆਂ ਚੁੱਤਿ ਅਬਿਨਾਸੀ ਨਾਨਕ ਉਚਰੈ ਹਰ ਕੀ ਜਇ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਕੀ ਫਤਿਹ